ਜੀ ਮੰਤਰੀ ਸਾਹਿਬ, ਵੱਡੇ ਮਾਰਜਨ ਦੇ ਉੱਤੇ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਜੀ jalandhar west ਦੇ ਵਿੱਚ, ਕਿਵੇਂ ਦੇਖਦੇ ਹੋ?
ਅ, ਬਹੁਤ ਹੀ ਅ, ਖੂਬਸੂਰਤ ਰਿਜ਼ਲਟ ਆਇਆ jalandhar west ਦਾ। ਮੈਂ ਸਮਝਦਾ ਵੀ jalandhar west ਨੇ ਬੈਸਟ ਕਰਤਾ ਅੱਜ, ਔਰ ਮੈਂ ਔਰ ਮੇਰੀ ਸਾਰੀ ਟੀਮ ਦਸ ਦਿਨ ਅਸੀਂ ਉੱਥੇ ਰਹੇ ਹਾਂ। ਅ, ਮੇਰੀ ਖੁਦ ਵੀ ਡਿਊਟੀ ਜਿਹੜੀ ਆ ਉਹ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉੱਥੇ ਰਹੀ ਆ। ਸੋ ਜਿਸ ਤਰ੍ਹਾਂ ਅ, ਨਿੱਘ ਔਰ ਸਨੇਹ jalandhar west ਦੇ ਲੋਕਾਂ ਤੋਂ ਮਿਲ ਰਿਹਾ ਸੀਗਾ, ਅ, ਉਸ ਵੇਲੇ ਹੀ ਅਨੁਮਾਨ ਲੱਗ ਰਿਹਾ ਸੀ ਕਿ ਜਲੰਧਰ ਦੇ ਅੰਦਰ ਆਮ ਆਦਮੀ ਪਾਰਟੀ ਦੀ ਜਿੱਤ ਹੋਏਗੀ। ਸੋ ਇਹ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਗੁੱਡ ਗਵਰਨੈਂਸ ਦੀ ਅ, ਦੇਸ਼ ਦੇ ਅੰਦਰ ਇੱਕ ਮੈਂ ਸਮਝਦਾ ਵੀ ਵਿਜ਼ਨ ਹੈ, ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਅ, ਪਿਛਲੇ ਢਾਈ ਸਾਲਾਂ ਦੇ ਦੌਰਾਨ punjab ਦੇ ਲੋਕਾਂ ਦਾ ਆਰਥਿਕ ਜੀਵਨ ਪੱਧਰ ਉੱਪਰ ਚੁੱਕਣ ਲਈ ਜਿਹੜੇ ਕਦਮ ਚੁੱਕੇ ਗਏ ਆ, ਚਾਹੇ ਉਹਦੇ ਵਿੱਚ ਅ, ਤਰਤਾਲੀ ਹਜ਼ਾਰ ਨੌਕਰੀਆਂ ਦਾ ਸਵਾਲ ਹੋਵੇ, ਚਾਹੇ ਆਮ ਆਦਮੀ ਕਲੀਨਿਕਾਂ ਦਾ ਸਵਾਲ ਹੋਵੇ, ਚਾਹੇ ਅ, ਸਰਕਾਰ ਤੁਹਾਡੇ ਦੁਆਰ ਦਾ ਅ, ਅ, ਜਿਹੜਾ ਉਹ ਪ੍ਰੋਗਰਾਮ ਹੋਵੇ। ਸੋ ਵੰਨ ਸੁਵੰਨੇ ਜਿਹੜੇ ਡਿਸੀਜ਼ਨ, ਫੈਸਲੇ punjab ਦੇ ਲੋਕਾਂ ਦੇ ਅ, ਪੱਖ 'ਚ ਕੀਤੇ ਆ। ਸੋ ਮੈਂ ਸਮਝਦਾ ਵੀ ਉਹਦੇ ਤੇ ਮੋਹਰ ਲੱਗੀ ਆ। ਔਰ jalandhar west ਤੋਂ ਅ, ਸਾਡੇ ਉਮੀਦਵਾਰ ਮਹਿੰਦਰ ਭਗਤ ਜੀ, ਜਿਹੜੇ ਬਹੁਤ ਇੱਕ ਨੇਕ ਦਿਲ ਇਨਸਾਨ ਨੇ ਔਰ ਮਤਲਬ ਸੱਚੀ ਮੁੱਚੀ ਅ, ਉਹ ਮੈਂ ਸਮਝਦਾ ਵੀ ਇੱਕ ਲੋਕ ਨੇਤਾ ਨੇ ਉੱਥੋਂ ਦੇ। ਸੋ ਜਿੰਨੇ ਵੱਡੇ ਮਾਰਜਨ ਦੇ ਨਾਲ ਅੱਜ ਜਲੰਧਰ ਦੇ ਲੋਕਾਂ ਨੇ ਪਿਆਰ ਦਿੱਤਾ ਆਮ ਆਦਮੀ ਪਾਰਟੀ ਨੂੰ ਔਰ ਜਿੱਤ ਵੱਲ ਹੋਈ ਆ। ਮੈਂ jalandhar west ਦੇ ਸਾਰੇ ਹੀ ਅ, ਵੋਟਰਾਂ ਦਾ ਧੰਨਵਾਦ ਕਰਦਾ ਤੇ ਖਾਸ ਕਰਕੇ ਮੇਰਾ ਵਾਰਡ ਜਿੱਥੇ ਮੇਰੀ ਡਿਊਟੀ ਲੱਗੀ ਸੀਗੀ ਸੈਂਤੀ ਨੰਬਰ ਵਾਰਡ 'ਚ, ਉੱਥੇ ਵੀ ਬਹੁਤ ਖੁੱਲ੍ਹ ਦਿਲੀ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ। ਸਾਰੇ ਜਲੰਧਰ ਦੇ ਲੀਡਰਸ਼ਿਪ ਨੂੰ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਆਰਾ ਔਰ ਮਾਨਯੋਗ ਮੁੱਖ ਮੰਤਰੀ ਵੱਲੋਂ ਜਿਹੜਾ punjab ਦੇ ਵਿੱਚ ਅ, ਲੋਕ ਪੱਖੀ ਮਾਡਲ ਲਾਗੂ ਕੀਤਾ ਜਾ ਰਿਹਾ, ਮੈਂ ਸਮਝਦਾ ਉਹਦੀ ਜਿੱਤ ਹੈ। ਔਰ ਦੇਸ਼ ਦੇ ਅ, ਨਾਲ ਨਾਲ punjab ਦੇ ਅੰਦਰ ਜਿਹੜੀ ਬਾਈ ਇਲੈਕਸ਼ਨ ਹੋਈ ਆ, ਅ, ਇਹਦੇ ਵਿੱਚ ਲੋਕਾਂ ਨੇ ਅ, ਰਵਾਇਤੀ ਪਾਰਟੀ ਨੂੰ ਨਕਾਰਿਆ ਔਰ ਵਿਸ਼ੇਸ਼ ਤੌਰ ਤੇ ਜਿਹੜਾ ਵੱਡਾ ਮਾਰਜਨ ਹੈ ਜਿੱਤ ਦਾ, ਇਹ ਅਪੇਖਸ਼ਾਵਾਂ ਤੋਂ ਵਿਪਰੀਤ ਹੈ। ਸੋ ਅ, jalandhar west ਦੇ ਲੋਕਾਂ ਦਾ ਧੰਨਵਾਦ। ਸੋ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ punjab ਦੇ ਲੋਕਾਂ ਦੀ ਹੋਰ ਵੱਡੀ ਤਨਦੇਹੀ ਦੇ ਨਾਲ ਸੇਵਾ ਕਰ ਸਕੀਏ, ਇਹ ਸਾਡਾ ਯਤਨ ਰਹੂਗਾ।
ਜੀ ਮੰਤਰੀ ਸਾਹਿਬ, ਵੱਡੇ ਮਾਰਜਨ ਦੇ ਉੱਤੇ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਜੀ jalandhar west ਦੇ ਵਿੱਚ, ਕਿਵੇਂ ਦੇਖਦੇ ਹੋ?
ਅ, ਬਹੁਤ ਹੀ ਅ, ਖੂਬਸੂਰਤ ਰਿਜ਼ਲਟ ਆਇਆ jalandhar west ਦਾ। ਮੈਂ ਸਮਝਦਾ ਵੀ jalandhar west ਨੇ ਬੈਸਟ ਕਰਤਾ ਅੱਜ, ਔਰ ਮੈਂ ਔਰ ਮੇਰੀ ਸਾਰੀ ਟੀਮ ਦਸ ਦਿਨ ਅਸੀਂ ਉੱਥੇ ਰਹੇ ਹਾਂ। ਅ, ਮੇਰੀ ਖੁਦ ਵੀ ਡਿਊਟੀ ਜਿਹੜੀ ਆ ਉਹ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉੱਥੇ ਰਹੀ ਆ। ਸੋ ਜਿਸ ਤਰ੍ਹਾਂ ਅ, ਨਿੱਘ ਔਰ ਸਨੇਹ jalandhar west ਦੇ ਲੋਕਾਂ ਤੋਂ ਮਿਲ ਰਿਹਾ ਸੀਗਾ, ਅ, ਉਸ ਵੇਲੇ ਹੀ ਅਨੁਮਾਨ ਲੱਗ ਰਿਹਾ ਸੀ ਕਿ ਜਲੰਧਰ ਦੇ ਅੰਦਰ ਆਮ ਆਦਮੀ ਪਾਰਟੀ ਦੀ ਜਿੱਤ ਹੋਏਗੀ। ਸੋ ਇਹ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਗੁੱਡ ਗਵਰਨੈਂਸ ਦੀ ਅ, ਦੇਸ਼ ਦੇ ਅੰਦਰ ਇੱਕ ਮੈਂ ਸਮਝਦਾ ਵੀ ਵਿਜ਼ਨ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਅ, ਪਿਛਲੇ ਢਾਈ ਸਾਲਾਂ ਦੇ ਦੌਰਾਨ ਪੰਜਾਬ ਦੇ ਲੋਕਾਂ ਦਾ ਆਰਥਿਕ ਜੀਵਨ ਪੱਧਰ ਉੱਪਰ ਚੁੱਕਣ ਲਈ ਜਿਹੜੇ ਕਦਮ ਚੁੱਕੇ ਗਏ ਆ, ਚਾਹੇ ਉਹਦੇ ਵਿੱਚ ਅ, ਤਰਤਾਲੀ ਹਜ਼ਾਰ ਨੌਕਰੀਆਂ ਦਾ ਸਵਾਲ ਹੋਵੇ, ਚਾਹੇ ਆਮ ਆਦਮੀ ਕਲੀਨਿਕਾਂ ਦਾ ਸਵਾਲ ਹੋਵੇ, ਚਾਹੇ ਅ, ਸਰਕਾਰ ਤੁਹਾਡੇ ਦੁਆਰ ਦਾ ਅ, ਅ, ਜਿਹੜਾ ਉਹ ਪ੍ਰੋਗਰਾਮ ਹੋਵੇ। ਸੋ ਵੰਨ ਸੁਵੰਨੇ ਜਿਹੜੇ ਡਿਸੀਜਨ, ਫੈਸਲੇ ਪੰਜਾਬ ਦੇ ਲੋਕਾਂ ਦੇ ਅ, ਪੱਖ 'ਚ ਕੀਤੇ ਆ। ਸੋ ਮੈਂ ਸਮਝਦਾ ਵੀ ਉਹਦੇ ਤੇ ਮੋਹਰ ਲੱਗੀ ਆ ਔਰ jalandhar west ਤੋਂ ਅ, ਸਾਡੇ ਉਮੀਦਵਾਰ ਮਹਿੰਦਰ ਭਗਤ ਜੀ, ਜਿਹੜੇ ਬਹੁਤ ਇੱਕ ਨੇਕ ਦਿਲ ਇਨਸਾਨ ਨੇ ਔਰ ਮਤਲਬ ਸੱਚੀ ਮੁੱਚੀ ਅ, ਉਹ ਮੈਂ ਸਮਝਦਾ ਵੀ ਇੱਕ ਲੋਕ ਨੇਤਾ ਨੇ ਉੱਥੋਂ ਦੇ। ਸੋ ਜਿੰਨੇ ਵੱਡੇ ਮਾਰਜਨ ਦੇ ਨਾਲ ਅੱਜ ਜਲੰਧਰ ਦੇ ਲੋਕਾਂ ਨੇ ਪਿਆਰ ਦਿੱਤਾ ਆਮ ਆਦਮੀ ਪਾਰਟੀ ਨੂੰ ਔਰ ਜਿੱਤ ਵੱਲ ਹੋਈ ਆ। ਮੈਂ jalandhar west ਦੇ ਸਾਰੇ ਹੀ ਅ, ਵੋਟਰਾਂ ਦਾ ਧੰਨਵਾਦ ਕਰਦਾ ਤੇ ਖਾਸ ਕਰਕੇ ਮੇਰਾ ਵਾਰਡ, ਜਿੱਥੇ ਮੇਰੀ ਡਿਊਟੀ ਲੱਗੀ ਸੀਗੀ ਸੈਂਤੀ ਨੰਬਰ ਵਾਰਡ 'ਚ, ਉੱਥੇ ਵੀ ਬਹੁਤ ਖੁੱਲ੍ਹ ਦਿਲੀ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ। ਸਾਰੇ ਜਲੰਧਰ ਦੇ ਲੀਡਰਸ਼ਿਪ ਨੂੰ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਆਰਾ ਔਰ ਮਾਨਯੋਗ ਮੁੱਖ ਮੰਤਰੀ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਅ, ਲੋਕ ਪੱਖੀ ਮਾਡਲ ਲਾਗੂ ਕੀਤਾ ਜਾ ਰਿਹਾ, ਮੈਂ ਸਮਝਦਾ ਉਹਦੀ ਜਿੱਤ ਹੈ। ਔਰ ਦੇਸ਼ ਦੇ ਅ, ਨਾਲ ਨਾਲ ਪੰਜਾਬ ਦੇ ਅੰਦਰ ਜਿਹੜੀ ਬਾਈ ਇਲੈਕਸ਼ਨ ਹੋਈ ਆ, ਅ, ਇਹਦੇ ਵਿੱਚ ਲੋਕਾਂ ਨੇ ਅ, ਰਵਾਇਤੀ ਪਾਰਟੀ ਨੂੰ ਨਕਾਰਿਆ ਔਰ ਵਿਸ਼ੇਸ਼ ਤੌਰ ਤੇ ਜਿਹੜਾ ਵੱਡਾ ਮਾਰਜਨ ਹੈ ਜਿੱਤ ਦਾ, ਇਹ ਅਪੇਖਸ਼ਾਵਾਂ ਤੋਂ ਵਿਪਰੀਤ ਹੈ। ਸੋ ਅ, jalandhar west ਦੇ ਲੋਕਾਂ ਦਾ ਧੰਨਵਾਦ। ਸੋ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਦੀ ਹੋਰ ਵੱਡੀ ਤਨਦੇਹੀ ਦੇ ਨਾਲ ਸੇਵਾ ਕਰ ਸਕੀਏ, ਇਹ ਸਾਡਾ ਯਤਨ ਰਹੂਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।